ਡਾਕਟਰ ਸਾਹਿਬ, ਅੱਜ ਪਿੰਡਾਂ ਦੇ ਵਿੱਚ ਕੈਂਪ ਵੀ ਲੱਗਣੇ ਸ਼ੁਰੂ ਹੋ ਗਏ ਨੇ, ਕਿਵੇਂ ਲੱਗ ਰਿਹਾ ਅੱਜ ਪਿੰਡ ਦੇ ਵਿੱਚ ਕੈਂਪ ਲਾ ਰਹੇ ਹੋ?
ਦੇਖੋ, ਅੱਜ ਜਿਹੜੀ ਵਰਲਡ ਕੈਂਸਰ ਕੇਅਰ ਹੈ, ਇਹ ਐਸ ਬੀ ਆਈ ਕਾਰਡ ਦੇ ਨਾਲ ਮਿਲ ਕੇ ਇਸ ਪਿੰਡ 'ਚ ਕੈਂਪ ਲਾ ਰਹੀ ਹੈ। ਹੁਣ ਤੱਕ ਅਪਰੋਕਸੀਮੇਟਲੀ ਕੋਈ ਢਾਈ ਸੌ ਦੇ ਕਰੀਬ ਬੰਦਾ ਪਹੁੰਚ ਚੁੱਕਿਆ ਆ। ਅ, ਜਿਹੜੀ ਵਰਲਡ ਕੈਂਸਰ ਕੇਅਰ ਹੈ, ਐਸ ਬੀ ਆਈ ਕਾਰਡ ਨਾਲ ਮਿਲ ਕੇ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਕੈਂਸਰ ਦੇ ਜਾਂਚ ਨਾਲ ਰਿਲੇਟਡ ਜਿਹੜੀਆਂ ਸਰਵਿਸਿਜ਼ ਦੇ ਰਹੀ, ਜਿਸ 'ਚ ਮੈਮੋਗ੍ਰਾਫੀ ਟੈਸਟਿੰਗ ਹੈ, ਪ੍ਰੋਸਟੇਟ ਕੈਂਸਰ ਦਾ ਟੈਸਟ ਕਰ ਰਹੇ ਹਾਂ, ਬੱਚੇਦਾਨੀ ਦੀ ਜਾਂਚ ਕਰ ਰਹੇ ਹਾਂ, ਮੂੰਹ ਦੇ ਗਲੇ ਦੀ ਜਾਂਚ ਕਰ ਰਹੇ ਹਾਂ, ਬਲੱਡ ਦੀ ਜਾਂਚ ਕਰ ਰਹੇ ਹਾਂ, ਨਾਲ ਦੀ ਨਾਲ ਹੱਡੀਆਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਔਰ ਜਿਹੜਾ ਮੇਨ ਪਰਪਸ ਹੈਗਾ ਲੋਕਾਂ ਨੂੰ ਅਵੇਅਰ ਕਰਨਾ, ਉਹਦੇ ਵਾਸਤੇ ਜਾਗਰੂਕ ਕੀਤਾ ਜਾ ਰਿਹਾ, ਲੈਕਚਰ ਦੇ ਰਹੇ ਹਾਂ, ਲੀਫਲੇਟ ਵੰਡ ਰਹੇ ਹਾਂ, ਲੋਕਾਂ ਦੇ ਨਾਲ ਲੱਛਣ ਸਾਂਝੇ ਕਰ ਰਹੇ ਹਾਂ ਅਤੇ ਕਿਵੇਂ ਰਹਿਣ ਸਹਿਣ ਹੋਣਾ ਚਾਹੀਦਾ ਉਹਦੇ ਬਾਰੇ ਗੱਲਾਂ ਕਰ ਰਹੇ ਹਾਂ, ਤਾਂ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਰੋਕਿਆ ਜਾ ਸਕੇ, ਕਿਉਂਕਿ ਵਰਲਡ ਕੈਂਸਰ ਕੇਅਰ ਲਗਾਤਾਰ ਪੂਰੇ ਭਾਰਤ ਦੇ ਵਿੱਚ ਇੱਕ ਮੁਹਿੰਮ ਚਲਾ ਰਹੀ ਹੈ ਕਿ ਕੈਂਸਰ ਤੋਂ ਕੈਂਸਰ ਦਾ ਇਲਾਜ ਸੰਭਵ ਹੈ ਜੇ ਪਹਿਲਾਂ ਪਤਾ ਲੱਗੇ। ਉਹਦੇ ਤਹਿਤ ਹੀ ਸਾਰੇ ਜਿਹੜੇ ਕੈਂਪ ਲੱਗ ਰਹੇ।
ਸਰ, ਕੁਝ ਲੋਕ ਘਬਰਾਉਂਦੇ ਨੇ ਇਸ ਚੈੱਕ ਕਰਵਾਉਣ ਵਾਸਤੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਜਿੱਥੋਂ ਲੋਕ ਘਬਰਾਉਂਦੇ ਨੇ, ਸਾਡਾ ਕੰਮ ਉੱਥੇ ਸ਼ੁਰੂ ਹੁੰਦਾ, ਉਹਨਾਂ ਨੂੰ ਗਾਈਡ ਕਰਨਾ ਹੁੰਦਾ ਅਸੀਂ, ਕਿਉਂਕਿ ਜੇਕਰ ਆਪਾਂ ਨਹੀਂ ਦੱਸਾਂਗੇ ਪ੍ਰੋਬਲਮ ਤੇ ਬਿਮਾਰੀ ਜਿਹੜੀ ਆ ਕਿਸੇ ਨੂੰ ਵੀ ਘੇਰ ਸਕਦੀ, ਅਮੀਰ ਗਰੀਬ ਨਹੀਂ ਦੇਖਦੀ। ਅਕਸਰ ਆਪਾਂ ਸੁਣਦੇ ਹੀ ਹਾਂ ਕਿਸੇ ਨੂੰ ਕੈਂਸਰ ਹੁੰਦਾ, ਫਿਰ ਸਾਨੂੰ ਪਤਾ ਲੱਗਦਾ ਕਿ ਥੋੜ੍ਹੇ ਟਾਈਮ ਬਾਅਦ ਉਹ ਇਲਾਜ ਕਰਾਇਆ ਉਹਨੇ, ਕਾਫੀ ਦੂਰ ਤੱਕ ਲੈ ਗਿਆ, ਲੱਖਾਂ ਰੁਪਈਏ ਵੀ ਲੱਗਿਆ, ਜਾਨ ਨਹੀਂ ਬਚੀ। ਲੇਕਿਨ ਬਚ ਸਕਦੀ ਹੈ ਜੇ ਤੰਦਰੁਸਤ ਲੋਕ ਆ ਕੇ ਆਪਣੀ ਜਿਹੜੀ ਜਾਂਚ ਕਰਾਉਣਗੇ। ਅਸੀਂ ਦੇਖੋ, ਅਸੀਂ ਸਟੇਜ ਕਿਹੜੀ ਲੱਭ ਰਹੇ ਹਾਂ? ਅਸੀਂ ਕੈਂਸਰ ਅਜੇ ਸਾਲ ਬਾਅਦ ਬਣਨਾ, ਅਸੀਂ ਪਹਿਲਾਂ ਅਲਰਟ ਕਰ ਰਹੇ ਹਾਂ ਵੀ ਭਾਈ ਤੈਨੂੰ ਉਹ ਦਿੱਕਤ ਹੋ ਸਕਦੀ ਹੈ, ਹੋ ਸਕਦੀ ਹੈ, ਅਜੇ ਹੋਈ ਨਹੀਂ। ਸੋ ਆਪਣਾ ਰਹਿਣ ਸਹਿਣ ਠੀਕ ਕਰ ਲਓ, ਆਪਣਾ ਖਾਣ ਪੀਣ ਠੀਕ ਕਰ ਲਓ, ਥੋੜ੍ਹਾ ਜਿਹਾ ਲਾਈਫ 'ਚ ਬਦਲਾਅ ਲਿਆਉਣ ਦੀ ਲੋੜ ਹੈ। ਉਹ ਜਿਹੜਾ ਕੋਈ ਲੱਛਣ ਬਣਿਆ ਉਹ ਵੀ ਠੀਕ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈ। ਸੋ ਡਰਨ ਦੀ ਲੋੜ ਨਹੀਂ।
ਸਰ, ਅਗਰ ਕਿਸੇ ਨੇ ਜੇ ਕੈਂਪ ਲਗਵਾਉਣਾ ਹੋਵੇ, ਉਹਦੇ ਵਾਸਤੇ ਕੀ ਕਰਨਾ ਪਵੇਗਾ?
ਦੇਖੋ, ਸਾਡੀ ਵੈਬਸਾਈਟ ਹੈ world cancer care dot co dot in, ਉੱਥੇ ਜਾ ਕੇ ਤੁਸੀਂ ਲੌਗਇਨ ਕਰਕੇ ਰਿਕੁਐਸਟ ਕਰ ਸਕਦੇ ਆ। ਕਾਫੀ ਸਾਡੇ ਕੈਂਪ ਆਲਰੇਡੀ ਲੱਗ ਰਹੇ ਆ, ਉਹਨਾਂ ਦਾ ਫਾਇਦਾ ਲੈ ਸਕਦੇ ਆ। ਬਾਕੀ ਸਾਡੀ ਜਿਹੜੀ ਕੰਪੇਨ ਹੈ ਲਗਾਤਾਰ ਚੱਲਦੀ ਰਹਿੰਦੀ ਹੈ। ਸਾਡੇ ਮੋਬਾਈਲ ਨੰਬਰ ਉਹ ਸਾਡੀ ਸਾਈਟ 'ਤੇ ਪਏ ਹੋਏ ਆ, ਤੁਸੀਂ ਉੱਥੇ ਕੰਟੈਕਟ ਕਰ ਸਕਦੇ ਹੋ।
Thank you.
ਕੀ ਨਾਮ ਵੀਰ ਜੀ?
ਗੁਰਜੰਟ ਸਿੰਘ ਆ ਜੀ। ਸਾਡੇ ਇੱਕ ਕੈਂਪ ਲੱਗ ਰਿਹਾ ਵਰਲਡ ਕੈਂਸਰ ਦਾ ਅਤੇ ਸਾਰੀ ਟੀਮ ਦਾ, ਐਸ ਬੀ ਆਈ ਕਾਰਡ ਦਾ ਅਤੇ ਸਮੂਹ ਸਾਰੀ ਜਿਹੜੀ ਕਮੇਟੀ ਆ ਅਤੇ ਪਿੰਡ ਦਾ ਨਗਰ ਸਹਿਯੋਗ ਨਾਲ ਅਤੇ ਪੀਜੀਆਈ ਦੀ ਤਰ੍ਹਾਂ, ਜਿਸ ਤਰ੍ਹਾਂ ਪੀਜੀਆਈ 'ਚ ਟੈਸਟ ਹੁੰਦੇ ਆ, ਇਸ ਤਰ੍ਹਾਂ ਹੀ ਸਾਡੇ ਪਿੰਡ ਦੇ ਵਿੱਚ ਟੈਸਟ ਹੋਇਆ। ਸਾਰਿਆਂ ਦਾ ਧੰਨਵਾਦ ਆ ਕਮੇਟੀ ਦਾ ਅਤੇ ਵਰਲਡ ਕੇਅਰ ਸੈਂਟਰ ਆ ਜਿਹੜਾ ਬਣਿਆ ਹੋਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਜੀ ਆਪਣਾ?
ਆਪਣਾ ਨਿੱਕਾ ਸਿੰਘ ਜੀ, ਬੁਗਰਾ।
ਨਿੱਕਾ ਸਿੰਘ ਜੀ, ਇੱਕ ਤੁਸੀਂ ਸਮਾਜ ਸੇਵਕ ਹੋ, ਤੁਹਾਡੇ ਪਿੰਡ ਅੱਜ ਕੈਂਪ ਲੱਗਿਆ, ਕਿਵੇਂ ਲੱਗ ਰਿਹਾ ਜੀ?
ਬਹੁਤ ਸੋਹਣਾ ਜੀ ਇਹ, ਜਿਨ੍ਹਾਂ ਨੇ ਉਪਰਾਲਾ ਕਰਿਆ। ਦੇਖੋ, ਸਾਰਾ ਫ੍ਰੀ ਚੈੱਕਅਪ ਹੋ ਰਿਹਾ। ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਸਾਡੀ ਖਬਰ ਗਾਹਾਂ ਪਹੁੰਚਾਉਂਦੇ ਹੋ। ਫਿਰ ਅਸੀਂ ਜਿਹੜੀ ਇਹ ਟੀਮ ਸਾਰੀ ਆਈ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂ ਪਿੰਡ ਪਿੰਡ ਜਾ ਕੇ ਹਰੇਕ ਪਿੰਡ ਇਹਨਾਂ ਨੇ ਕੈਂਪ ਲਾਉਣਾ ਗਾ। ਸ੍ਰੀ ਕੁਲਵੰਤ ਸਿੰਘ ਜੀ ਨੇ ਜਿਹੜੇ ਸਾਰਿਆਂ ਨੂੰ ਮੂਹਰੇ ਜਿਹੜੇ ਇਸ ਦੇ ਸਮਾਜ ਸੇਵੀ ਨੇਗੇ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਆ। ਕਿਉਂ ਸਾਡੇ ਅੱਜ ਬੁਗਰਾ ਵਿਖੇ, ਕੱਲ੍ਹ ਨੂੰ ਧੂਰੀ ਵੀ ਕੈਂਪ ਲੱਗਣਾ, ਅੱਜ ਬੁਗਰਾ ਵਿਖੇ ਸਾਰੇ ਦੇਖੋ ਮਰੀਜ਼ ਆ ਰਹੇ ਨੇ, ਸਾਰਾ ਬਹੁਤ ਵਧੀਆ ਰਸ ਆ ਇੱਥੇ। ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ, ਸਾਰੇ ਬੁਗਰੇ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਮੂਹਰੇ ਹੋ ਕੇ ਉਪਰਾਲਾ ਕਰਿਆ।
ਕਈ ਬੰਦੇ ਡਰਦੇ ਨੇ ਕੈਂਪ ਦੇ ਟੈਸਟ ਕਰਵਾਉਣ ਤੋਂ, ਉਹਨਾਂ ਨੂੰ ਕੀ ਕਹੋਗੇ?
ਨਹੀਂ, ਡਰਨ ਦੀ ਕੀ ਲੋੜ ਹੈਗੀ? ਡਰਨ ਦੀ ਕੋਈ ਲੋੜ ਨਹੀਂ ਹੈਗੀ। ਆਉਣਾ ਚਾਹੀਦਾ ਇਹ ਕੰਮਾਂ ਦੇ ਵਿੱਚ। ਜੇ ਆਪਾਂ ਨੂੰ ਪਤਾ ਲੱਗੂ, ਜੇ ਆਪਾਂ ਟੈਸਟ ਕਰਾਵਾਂਗੇ, ਆਪਾਂ ਨੂੰ ਫੇਰ ਹੀ ਪਤਾ ਲੱਗੂ ਵੀ ਆਪਣੇ ਅੰਦਰ ਕੀ ਨੁਕਸ ਹੈਗਾ। ਕਿਉਂ ਆਪਣੇ ਖਾਣੇ ਦਾਣੇ ਵੀ ਇਹੋ ਜਿਹੇ ਹੋ ਗਏ, ਆਪਾਂ ਨੂੰ ਟੈਸਟ ਜ਼ਰੂਰ ਕਰਾਉਣਾ ਚਾਹੀਦਾ।
ਫੌਜੀ ਸਾਹਿਬ, ਤੁਹਾਡੇ ਪਿੰਡ ਅੱਜ ਕੈਂਪ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਬੜੀ ਖੁਸ਼ੀ ਹੋਈ ਜੀ, ਐਡਾ ਪ੍ਰੋਗਰਾਮ ਸਾਡੇ ਪਿੰਡ ਦੇ ਵਿੱਚ ਹੋਇਆ ਅਤੇ ਸਾਡੇ ਪਿੰਡ ਦੇ ਲੋਕਾਂ ਨੂੰ ਜਿਹੜੀ ਇਸ ਬਾਰੇ ਜਾਣਕਾਰੀ ਮਿਲੂਗੀ ਔਰ ਸਾਡੇ ਟੀਮ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ, ਜੋ ਸਾਡੇ ਲੋਕਾਂ ਨੂੰ ਇਸ ਫੈਸਿਲਿਟੀ ਬਾਰੇ ਪਤਾ ਲੱਗਿਆ ਜੀ। ਧੰਨਵਾਦ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਰ ਸਿੰਘ ਹੈ ਜੀ।
ਹਮੇ ਤੁਹਾਡੇ ਪਿੰਡ ਵਿੱਚ ਅੱਜ ਕੈਂਪ ਲੱਗ ਰਿਹਾ, ਇਸ ਮੌਕੇ ਤੇ ਕੀ ਕਹੋਗੇ ਜੀ?
ਇਹ ਬੜਾ ਧੰਨਵਾਦ ਹੈ ਵਰਲਡ ਕੈਂਸਰ ਕੇਅਰ ਵਾਲਿਆਂ ਦਾ ਤੇ ਐਸ ਬੀ ਆਈ ਬੈਂਕ ਦਾ, ਜਿਨ੍ਹਾਂ ਨੇ ਇਹ ਸਾਨੂੰ ਕੈਂਪ ਪ੍ਰੋਵਾਈਡ ਕਰਿਆ ਤੇ ਲੋਕਾਂ ਲਈ ਜਾਗਰਿਤ ਕਰ ਰਹੇ ਹੈਗੇ ਸਾਰਿਆਂ ਨੂੰ ਜੀ।
ਵੀਰ ਜੀ, ਕੀ ਨਾਮ ਹੈ ਜੀ?
ਰਾਜਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਸਰ, ਅੱਜ ਪਿੰਡਾਂ ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਨੇ, ਤੁਹਾਡੇ ਪਿੰਡ ਵੀ ਪਹੁੰਚੀ ਹੈ ਟੀਮ, ਕੀ ਕਹੋਗੇ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵਰਲਡ ਕੇਅਰ ਕੈਂਸਰ ਦਾ ਅਤੇ ਐਸ ਬੀ ਆਈ ਕਾਰਡ ਦੇ ਸਹਿਯੋਗ ਨਾਲ ਜਿਹੜਾ ਇਹ ਕੈਂਪ ਲੱਗ ਰਿਹਾ ਸਾਡੇ ਪਿੰਡ ਵਿੱਚ। ਅਤੇ ਇਹ ਜਿਹੜਾ ਕੈਂਪ ਆ, ਜਾਗਰੂਕਤਾ ਵਾਲਾ ਕੈਂਪ ਆ, ਮਤਲਬ ਹਰ ਇੱਕ ਤੰਦਰੁਸਤ ਬੰਦੇ ਨੂੰ ਵੀ ਇਹਦੇ ਟੈਸਟ ਕਰਵਾਉਣੇ ਚਾਹੀਦੇ ਨੇ ਆਪਣੇ। ਅਤੇ ਉਹ ਤੋਂ ਬਾਅਦ ਅਸੀਂ ਧੰਨਵਾਦ ਬਹੁਤ ਜ਼ਿਆਦਾ ਕਰਦੇ ਹਾਂ ਵਰਲਡ ਕੇਅਰ ਕੈਂਸਰ ਦਾ, ਜਿਨ੍ਹਾਂ ਨੇ ਸਾਡੇ ਫ੍ਰੀ ਕੈਂਪ ਲਗਾ ਕੇ ਸਾਡੇ ਪਿੰਡ ਨੂੰ ਪ੍ਰੇਰਿਤ ਕਰਿਆ ਅਤੇ ਬਹੁਤ ਲੋਕ ਆ ਰਹੇ ਨੇ ਕੈਂਪ ਦੇ ਵਿੱਚ ਟੈਸਟ ਕਰਵਾਉਣ ਵੀ। ਵੱਧ ਤੋਂ ਵੱਧ ਇਹੀ ਅਪੀਲ ਕਰਦੇ ਅਸੀਂ ਲੋਕਾਂ ਨੂੰ ਵੀ ਕੈਂਪ ਲਵਾਓ ਅਤੇ ਟੈਸਟ ਕਰਵਾਓ।
ਨਹੀਂ, ਇਹਨਾਂ ਨੂੰ ਬੋਲ ਦੇਣ ਦੇ, ਕੋਈ ਗੱਲ ਬੋਲਦੇ। ਇੱਧਰ ਬੁਲਾ ਦੇ, ਬੋਲਦੇ। ਨਾ ਨਾ।
ਕੀ ਨਾਮ ਹੈ ਜੀ ਆਪਣਾ?
ਗੁਰਜੰਟ ਸਿੰਘ।
ਅੱਜ ਤੁਹਾਡੇ ਵਿੱਚ ਟੀਮ ਪਹੁੰਚੀ ਹੈ ਕੈਂਸਰ ਵਾਲੀ ਤੇ ਕੈਂਪ ਲੱਗ ਰਿਹਾ, ਕੀ ਕਹੋਗੇ ਇਸ ਮੌਕੇ ਤੇ?
ਇਹ ਬਹੁਤ ਵਧੀਆ ਉਪਰਾਲਾ ਹੋ ਰਿਹਾ ਜੀ ਆਪਣੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਵੱਲੋਂ, ਅਤੇ ਵਰਲਡ ਕੈਂਸਰ ਕੇਅਰ ਸਾਰੇ ਹਿੰਦੁਸਤਾਨ ਦੇ ਵਿੱਚ ਕੈਂਪ ਲਾ ਰਹੇ ਨੇ ਉਹ ਕੈਂਸਰ ਨੂੰ ਲੈ ਕੇ। ਸਾਰੇ ਕੈਂਸਰ ਦੇ ਮਤਲਬ ਜਾਂਚ ਹੋ ਰਹੀ ਹੈ ਜੀ, ਸਾਰੇ ਟੈਸਟ ਹੋ ਰਹੇ ਨੇ, ਫ੍ਰੀ ਹੋ ਰਹੇ ਨੇ, ਫ੍ਰੀ ਸੇਵਾ ਕਰ ਰਹੇ ਨੇ। ਬਹੁਤ ਵਧੀਆ ਉਪਰਾਲਾ ਉਹਨਾਂ ਦਾ।
ਬਾਈ, ਕੀ ਨਾਮ ਆਪਣਾ? ਕੀ ਕਹਿਣਾ ਚਾਹੋਗੇ ਜੀ ਤੁਹਾਡੇ ਕੈਂਪ?
ਮੇਰਾ ਮੁੰਡਾ ਇੱਕ ਕੈਂਪ ਲਵਾ ਰਿਹਾ ਹੈ। ਰੱਬ ਕੋਲ ਮੈਂ ਦੁਆ ਕਰਦਾ ਇਹਦੀ ਉਮਰ ਲੰਬੀ ਕਰੇ, ਇਹਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਵੱਧ ਤੋਂ ਵੱਧ ਮਿਲੇ। ਇਹੋ ਜਿਹੇ ਮੁੰਡੇ ਘਰ ਘਰ ਹੋਣ। ਇਹਦੀ ਇਸ ਕਰਕੇ ਤਾਂ ਮੁੰਡੇ ਨੂੰ ਮੈਂ ਚਾਹੁੰਦਾ ਵੀ ਮੈਨੂੰ ਮੁੰਡਾ ਬਹੁਤ ਵਧੀਆ ਲੱਗਿਆ। ਪਝੱਤਰ ਸਾਲ ਦੀ ਮੇਰੀ ਉਮਰ ਹੋ ਗਈ, ਮੈਂ ਪਝੱਤਰ ਸਾਲ ਦੇ ਵਿੱਚ ਆਪਣੇ ਤਜਰਬੇ ਦੇ ਵਿੱਚ ਮੁੰਡਾ ਪਹਿਲੇ ਨੰਬਰ ਤੇ ਮੈਂ ਦੇ ਰਿਹਾ ਪਝੱਤਰ ਸਾਲ 'ਚ ਆਇਆ।
ਅੰਦਰ ਅੰਦਰ ਹੀ ਅੰਦਰ ਚਾਰ ਨੰਬਰ ਅੰਦਰ।
ਦੇਖ ਲਿਆ ਮੁੰਡਾ ਬਹੁਤ।
ਨਹੀਂ, ਇਹਨਾਂ ਨੂੰ ਬੋਲ ਦੇਣ ਦੇ, ਕੋਈ ਗੱਲ ਬੋਲਦੇ। ਇੱਧਰ ਬੁਲਾ ਦੇ, ਬੋਲਦੇ। ਨਾ ਨਾ।
ਕੀ ਨਾਮ ਹੈ ਜੀ ਆਪਣਾ?
ਗੁਰਜੰਟ ਸਿੰਘ।
ਅੱਜ ਤੁਹਾਡੇ ਵਿੱਚ ਟੀਮ ਪਹੁੰਚੀ ਹੈ ਕੈਂਸਰ ਵਾਲੀ ਤੇ ਕੈਂਪ ਲੱਗ ਰਿਹਾ, ਕੀ ਕਹੋਗੇ ਇਸ ਮੌਕੇ ਤੇ?
ਇਹ ਬਹੁਤ ਵਧੀਆ ਉਪਰਾਲਾ ਹੋ ਰਿਹਾ ਜੀ ਆਪਣੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਵੱਲੋਂ, ਅਤੇ ਵਰਲਡ ਕੈਂਸਰ ਕੇਅਰ ਸਾਰੇ ਹਿੰਦੁਸਤਾਨ ਦੇ ਵਿੱਚ ਕੈਂਪ ਲਾ ਰਹੇ ਨੇ ਉਹ ਕੈਂਸਰ ਨੂੰ ਲੈ ਕੇ। ਸਾਰੇ ਕੈਂਸਰ ਦੇ ਮਤਲਬ ਜਾਂਚ ਹੋ ਰਹੀ ਹੈ ਜੀ, ਸਾਰੇ ਟੈਸਟ ਹੋ ਰਹੇ ਨੇ, ਫ੍ਰੀ ਹੋ ਰਹੇ ਨੇ, ਫ੍ਰੀ ਸੇਵਾ ਕਰ ਰਹੇ ਨੇ। ਬਹੁਤ ਵਧੀਆ ਉਪਰਾਲਾ ਉਹਨਾਂ ਦਾ।